ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਵੀਰ ਜੀ, ਅੱਜ ਦੂਜੀ ਮਸ਼ੀਨ ਦੀ ਵੀ ਰੇਲ ਕੱਢੀ ਆ ਤੇ ਇਹਦਾ ਵੀ ਰੇਲ ਦਾ ਟੋਟਾ ਆ ਵੇਖੋ, ਅੜੇ ਨਾ ਸਾਰਾ ਹੀ ਉੱਡਿਆ ਪਿਆ। ਹੁਣ ਇੱਥੇ ਵੀ ਨਵਾਂ ਪੀਸ ਕੱਟ ਕੇ ਲਾਵਾਂਗੇ। ਤੇ ਬਾਕੀ ਤੁਹਾਨੂੰ ਦੱਸਦੇ ਆ ਵੀ ਇਹਦਾ ਆ ਪ੍ਰੈਸ਼ਰ ਪਲੇਟ ਵੀ ਕਿਹੜੀ ਸਾਰੀ ਖਤਮ ਹੋਈ ਪਈ ਆ, ਉਹਦਾ ਵੀ ਫੇਸ ਫੂਸ ਲਵਾਉਂਦੇ ਆ। ਬਾਕੀ ਪੁਲੇ ਪਲੇ ਵੀ ਉਹਨਾਂ ਦੇ ਵੀ ਬੁੱਛ ਬੱਛ ਰਿੰਗ ਰੁੰਗ ਹੋਣ ਵਾਲੇ ਸਾਰੇ। ਅੱਗੇ ਡਰਮ ਸਹੀ ਕੀਤਾ ਕੱਲ, ਇਹਦਾ ਪਾਸਾ ਘੁਮਾ ਕੇ ਪੱਤੀਆਂ ਲਾਤੀਆਂ ਇਹਦੀਆਂ ਪੱਤੀਆਂ 'ਚ ਪਾਸਾ ਘੁਮਾ ਕੇ ਲੈ ਕਮਾਈ ਨੂੰ ਮੜਾਇਆ, ਇਹ ਪੱਤੀਆਂ ਦਾ ਪਾਸਾ ਘੁਮਾ ਕੇ ਲਾਇਆ ਝਰੀ ਕਰਕੇ ਨਾ ਲੰਬੀ ਤੇ ਬਾਹਰ ਕੱਢਤੀਆਂ ਪੱਤੀਆਂ ਇੰਨੀਆਂ ਇੰਨੀਆਂ ਤੇ ਬਣ ਗਈ ਏ ਓਕੇ। ਬਾਕੀ ਫੋਰਮੈਨ ਕਿੱਥੇ ਵੜਿਆ ਵਿੱਚ ਓਏ?
ਹਾਂਜੀ।
ਠੀਕ ਆ। ਕਿੰਨੇ ਦਿਨਾਂ 'ਚ ਕਰ ਦੇਗਾ ਰੈਡੀ?
ਹੈਂ?
ਕਿੰਨੇ ਦਿਨਾਂ 'ਚ ਰੈਡੀ ਕਰ ਦੇਗਾ?
ਉਹਨੇ ਦਿੱਤੇ ਤਿੰਨਾਂ ਚਾਰਾਂ ਦਿਨਾਂ।
ਤਿੰਨਾਂ ਚਾਰਾਂ ਦਿਨਾਂ 'ਚ ਇੰਨਾ ਲਾਤੇ, ਦਸ ਦਿਨ ਪੂਰੇ ਕਾਲੂ ਬਣਾ ਨੇ। ਆਹ ਵੇਖੋ ਮੁੰਡੇ ਸੀਲ ਬਣਾਉਂਦੇ, ਸੀਲ ਥੋੜੀ ਜਿਹੀ ਖੁੱਲੀ ਤਾਂ ਆਂਦੇ ਨਹੀਂ ਜਾਣਾ ਨਹੀਂ ਲੈਣ, ਇੱਥੇ ਬਣਾ ਲੈਣੇ। ਇੱਕ ਲਿਆਂਦੀ ਉਹ ਖੁੱਲੀ ਆ ਗਈ, ਉਹ ਵੀ ਆਂਦੇ ਇਹਨੂੰ ਸੈੱਟ ਕਰਦੇ ਆ।
ਹਾਂ ਸਰ, ਪੂਰਾ ਫੇਸ ਲਾ ਹੁੰਦਾ।
ਤੇ ਹੋਰ ਆਹ ਬੈੱਡ ਦਾ ਪਟਾ ਪੁਟਾ ਲਾਉਂਦੇ ਪਏ ਇਹਦਾ Gurdial ਦਾ, ਉਹ ਦੂਜੀ ਰੈਡੀ ਹੋ ਗਈ ਬਸ।
ਇਹਦਾ ਫੇਸ ਲੋਕ ਲਾ।
ਤੇ ਆਹ ਚਿਕਨ ਨਾੜੇ ਦੀ ਸ਼ਾਫਟ ਥੋੜੀ ਜਿਹੀ ਖਰਾਬ ਨਿਕਲੀ ਸੀ ਆਹ ਵਾਲੀ, ਇਹਦਾ ਆਹ ਝਰੀ ਆ ਥੋੜਾ ਜਿਹਾ ਚੂੜੀ ਖਰਾਬ ਹੋਈ ਸੀ ਇਹਦੀ ਆਹ ਵਾਲੀ, ਤੇ ਇਹ ਥੋੜੀ ਜਿਹੀ ਲਵਾ ਲਈਏ। ਨਾਲੇ ਪੁਲਿਆਂ ਨੂੰ ਬੁੱਛ ਜੇ ਲਾਉਣੇ ਤੇ ਇਹਦਾ ਮਾੜਾ ਜਿਹਾ ਫੇਸ ਲਵਾਉਣਾ, ਇਹਦਾ ਫੇਸ ਲੱਥਣ ਵਾਲਾ ਮਾੜਾ ਜਿਹਾ। ਤੇ ਹੋਰ ਬਾਕੀ ਠੀਕ ਹੀ ਆ ਸਾਰਾ ਕੁਝ ਨਿਕਲਿਆ ਇਹਦਾ। ਆਹ ਕਾਲੂ ਕਿੱਦਾਂ ਫਿਰ, ਉਹ ਮਸ਼ੀਨ ਹੋ ਗਈ ਰੈਡੀ?
ਹਾਂਜੀ ਹਾਂਜੀ, ਸਭ ਕੁਝ ਰੈਡੀ ਕਰਤਾ।
ਮਸਾਂ ਉੱਚੀ ਬੋਲਣਾ।
ਹੋ ਗਿਆ ਰੈਡੀ ਭਾਜੀ, ਸਾਰਾ ਮਸ਼ੀਨ ਦਾ ਕੰਪਲੀਟ ਆ।
ਆਹਾ, ਹੁਣ ਇਹਦਾ
ਹਾਂ, ਬਸ ਇਹਦਾ ਕੱਲ ਨੂੰ ਹੋ ਜਾਣਾ ਇਹਦਾ ਵੀ।
ਆਹਾ
ਹਾਂ, ਬਾਕੀ ਤਿਆਰੀ ਆ ਉਹਦੀ ਐਮਪੀ ਨੂੰ, ਬਾਕੀ ਟੂਲ ਟਾਲ ਲੱਗੇ ਹੋਏ ਆ।
ਫਿੰਗਰਾਂ ਉਹਦੀਆਂ ਸਹੀ ਆ ਨਵੀਆਂ।
ਹਾਂ ਵਧੀਆ, ਕਟਰ ਕਟਰ ਪੂਰਾ ਨਵਾਂ ਕਰਤਾ, ਵਿੰਗਰਾਂ ਸਾਰੀਆਂ ਨਵੀਆਂ ਪਾਤੀਆਂ।
ਆਹ ਸਪਰਿੰਗ ਜੇ ਅਸੀਂ ਨਵਾਂ ਲਿਆਂਦਾ, ਆਹ ਸਪਰਿੰਗ ਦੇ ਥੋੜਾ ਜਿਹਾ ਸ਼ੱਕ ਜੇ, ਥੋੜਾ ਜਿਹਾ ਉੱਚਾ ਏ ਇਹ, ਇਹ ਨਰਮ ਜਿਹਾ ਜਾਪੇ ਦੇ ਨਵਾਂ ਪਾ ਦਈਏ। ਇੱਕ ਇਹਦੇ ਥੱਲੇ ਵਲ ਰੱਖ ਦਾਂਗੇ, ਹੋਰ ਤੜ ਵੱਧ ਹੋਊਗੀ, ਇੱਕ ਵਲ ਰੱਖਾਂਗੇ ਇਹਦੇ ਥੱਲੇ।
ਬਾਕੀ ਆਪ ਵੀ
ਹੋਰ ਆਹ ਹੁੱਕ ਬਣਵਾ ਕੇ ਲਿਆਂਦੀ ਇੱਕ, ਇਹ ਚਾਰ ਦਾ ਟਰਾਲੇ ਦੀ ਹੁੱਕ ਹੀ ਉਹ ਨਹੀਂ ਪੈਂਦਾ, ਫਿਰ ਪਲੇਟਾਂ ਲਵਾ ਕੇ ਲਿਆਂਦੀਆਂ ਇਹਨੂੰ। ਹੁਣ ਪੂਰਾ ਓਕੇ ਹੋ ਗਿਆ।
ਤੇ ਉਹ ਫੀਡਰ ਦਾ ਪਾਉਣ ਵਾਲਾ ਰਹਿ ਗਿਆ। ਫੋਰਮੈਨ ਸਾਡਾ ਚਲ ਗਿਆ ਪਿੰਡ, ਅੱਧ- ਅੱਧ ਜੀ ਕੰਮ ਛੱਡ ਕੇ ਥੋੜਾ ਜਿਹਾ। ਉਹਨੂੰ ਪਿੰਡੋਂ ਫੋਨ ਆ ਗਿਆ, ਭੱਜ ਗਿਆ ਅੱਜ। ਤੇ ਉਹਦੇ ਘਰੋਂ ਫੋਨ ਆਇਆ ਸੀ, ਉੱਡ ਗਿਆ, ਨੇਰੀਆਂ ਹੋ ਗਿਆ। ਤੇ ਇੱਕ ਇਹਦਾ ਬੈਰਿੰਗ, ਝਾਂਜਰ ਬੈਰਿੰਗ ਟੁੱਟਾ ਨਿਕਲਿਆ। ਉਹਦੇ ਥਾਂ ਤੇ ਅਸੀਂ ਨਾ ਦੂਜਾ ਬੈਰਿੰਗ ਪਾਉਣ ਲੱਗੇ ਲੰਮੀ ਗੋਲੀ ਵਾਲਾ, ਉਹ ਤੁਹਾਨੂੰ ਵਿਖਾਉਂਦੇ ਆ। ਲੰਮੀ ਗੋਲੀ ਵਾਲਾ ਬੈਰਿੰਗ ਲਿਆਂਦਾ, ਉਹ ਪਾਉਣ ਲੱਗੇ ਆ ਝਾਂਜਰ ਬੈਰਿੰਗ ਦੇ ਥਾਂ ਤੇ, ਉਹ ਟੁੱਟਦਾ ਨਹੀਂ। ਕਹਿ ਬੈਰਿੰਗ ਕੱਢੀ ਹੋਏ ਆਹ ਵਾਲਾ ਲੰਬੀ ਗੋਲੀ ਵਾਲਾ ਬੈਰਿੰਗ ਪਾਉਣ ਲੱਗੇ ਉਹਨੂੰ। ਅੱਗੇ ਆ ਕਰਤਾਰ ਦਾ ਟੁੱਟਾ ਸੀ, ਇਹਨੂੰ ਲੰਮੀ ਗੋਲੀ ਵਾਲਾ ਪਾਤਾ, ਬਾਅਦ ਨਹੀਂ ਇਹਦਾ ਬੈਰਿੰਗ ਟੁੱਟਾ। ਤੇ ਹੁਣ ਨਹੀਂ ਇਹਦਾ ਕਦੀ ਬੈਰਿੰਗ ਟੁੱਟਾ। ਉਹਨੂੰ ਹੀ ਉਹ ਬੈਰਿੰਗ ਕਰਨ ਲੱਗੇ ਜਿਹੜਾ ਟੁੱਟੇ ਨਾ ਕਦੀ। ਇਹਦੀਆਂ ਬ੍ਰੇਕਾਂ ਵੀ ਸਹੀ ਕੀਤੀਆਂ ਇਹਦੀਆਂ ਬ੍ਰੇਕਾਂ ਉਹ ਟੀ ਜੀ ਬੰਦ ਕੀਤੀ ਸੀ, ਗੇਅਰ ਓਕੇ ਨਿਕਲਿਆ ਇਹਦਾ। ਸਟਾਪ ਵਾਕਰ ਵੀ ਸਹੀ ਨਿਕਲੇ ਇਹਦੇ। ਗੈਰ ਡਰਮ ਨੂੰ ਪੱਤੀਆਂ ਲਾਤੀਆਂ ਉਹ ਹੀ ਪੁੱਠੀਆਂ ਕਰਕੇ। ਬਾਕੀ ਠੀਕ ਆ। ਤੇ ਬਾਕੀ ਦੱਸੋ ਫੋਰਮੈਨ ਜੀ।
ਬਾਕੀ ਆ ਬੇਸ ਕੱਲ ਬੜਾ ਕੀ ਹਾਲ।
ਬਾਕੀ ਕੰਮ ਸੈੱਟ ਹੀ ਆ ਜੀ।
ਆਹਾ।
ਹਾਂਜੀ, ਹਾਂ, ਇੱਕ ਦੋ ਦਿਨ ਲੱਗਣਗੇ।
ਚਲੋ। ਹੋ ਜਾਊਗਾ।
ਹਾਂਜੀ।
ਆ ਬੈੱਡ ਦਾ ਪੜਾ ਨਵਾਂ ਕਿਉਂ ਲਾਉਂਦੇ? ਪਹਿਲਾਂ ਨੂੰ ਕੀ ਹੋਇਆ?
ਪਹਿਲਾਂ ਖਰਾਬ ਸੀ ਸਾਰਾ ਜੀ।
ਅੱਛਾ।
ਹਾਂਜੀ।
ਗੁੱਠਾਂ ਵੱਢੀਆਂ ਗਈਆਂ ਇਹ ਪੜੇ ਦੀਆਂ।
ਹਾਂ, ਵੱਢੀਆਂ ਗਈਆਂ, ਫਟਿਆ ਪਿਆ ਸੀ।
ਬਾਸਕਟ ਨੇ ਗੁੱਠਾਂ ਵੱਢਤੀਆਂ ਸੀ ਹਨਾ?
ਹਾਂਜੀ।
ਤੇ ਹੁਣ ਇਹ ਫਿਰ ਨਵਾਂ ਬੜਾ ਹੀ ਲਾ ਦਈਏ। ਠੀਕ ਹੈ। ਇਹ ਕਾਜ ਦਾ ਵੀ ਪੜਾ ਲਾਉਣ ਵਾਲਾ, ਇਹ ਵੀ ਨਵਾਂ, ਇਹਦਾ ਖੁੱਲਣ ਵਾਲਾ, ਘੁੰਮਣ ਵਾਲਾ ਆ। ਇਹਦਾ ਪੜਾ ਇਹਦਾ ਵੀ ਖਤਮ ਹੋਇਆ ਪਿਆ ਸਾਰਾ। ਤੇ ਇਹਦੀ ਤੇਰਾਂ ਦੀ ਕਲੱਚ ਪਲੇਟ ਨੇ, ਕਲੱਚ ਪਲੇਟਾਂ ਦੀ ਲਾਉਂਦੀ ਆ ਸੀਜ਼ਨ।
ਕਿਵੇਂ?
ਠੀਕ ਹੈ, ਇਹਦੀ ਕਲੱਚ ਪਲੇਟ ਆ ਨਾ, ਲਾਉਂਦੀ ਸੀਜ਼ਨ। ਤੇ ਬਾਕੀ ਤੇ ਸਹੀ ਆ ਸਾਰਾ ਕੁਝ। ਡੈਕਸ਼ਨਾਂ ਵੀ ਚੈੱਕ ਕੀਤੀਆਂ ਸੀ, ਡੈਕਸ਼ਨਾਂ ਵੀ ਸਹੀ ਆ। ਬਾਕੀ ਵੀ ਗਲੀਸ ਗਲਾਸ ਮਾਰੀ ਸਾਰੇ, ਸਾਰੀ ਸਹੀ ਨਿਕਲੀ। ਤੇ ਬਾਕੀ ਵੇਹਨੇ ਇਹਦਾ ਬਾਕੀ ਸਮਾਨ ਸਾਰਾ, ਡੈਕ ਡੁੱਕ ਵੇਹਨੇ ਇਹਦੇ ਕਿੱਦਾਂ, ਉਹ ਵੀ ਬੰਦਿਆਂ ਨੂੰ ਰੈਡੀ ਕਰਕੇ ਦੇਣੇ ਪੈਣੇ। ਡੈਕਾਂ ਤੋਂ ਬਿਨਾਂ ਚਲਾਓਗੇ ਕਿ ਲ- ਡੈਕ?
ਨਾ ਜੀ, ਡੈਕ ਚਲਾ ਕੇ ਲਾਵਾਂਗੇ।
ਅੱਛਾ ਜੀ।
ਨਹੀਂ, ਅਸੀਂ ਤਾਂ ਡੀਜੇ ਲਾਣੇ ਆ ਉੱਪਰ,
ਆਹ
ਡੈਕ ਵੇਖੋ, ਸੈੱਟ ਸੁੱਟ ਕਰਾਵਾਂਗੇ ਇਹ ਵਾਇਰਿੰਗ
ਵੱਡੇ ਲਾਣੇ।
ਨਹੀਂ ਹੈ, ਵੇਹਨੇ ਆ ਡੈਕ ਹੈਗੇ ਤੇ ਹੈ, ਵੇਹਨੇ ਜੇ ਚੱਲ ਪਏ।
ਹੋਣਾ।
ਉਹਦਾ ਚੱਲਦਾ ਡੈਕ ਬੜਾ ਵਧੀਆ, ਤੇ ਇਹਦਾ ਵੇਹਨੇ ਆ ਡੈਕ ਅੱਜ ਖੋਲ ਕੇ ਵਾਇਰਿੰਗ ਦਾ ਕਰਦੇ ਆ ਕੰਮ। ਤੇ
ਬਸ ਕਰ।
ਉਹ ਗੜੀ ਆ
ਉਹ ਮੇਰੀ ਵਾਰੀ ਅੱਧਾ ਡਿੱਗ ਵੀ ਆਈ।
ਮੁੱਛ ਟੁਕਾਉਂਦੇ ਨਵੇਂ।
ਅਸੀਂ ਆਏ ਆ ਸ਼ਾਫਟਾਂ ਨੂੰ ਬੋਸ਼ ਲਵਾ ਕੇ ਉਹਨਾਂ ਨੂੰ ਪੁਲਿਆਂ ਨੂੰ। ਹੁਣ ਹੋ ਗਿਆ ਹਨੇਰਾ ਤੇ ਹੁਣ ਅਸੀਂ ਕਲੱਚ ਪਲੇਟ ਵੀ ਨਾਲ ਹੀ ਕਰਨੀ ਆ। ਸਾਡਾ ਇਰਾਦਾ ਕਰ ਦੋ। ਇਹ ਮਸ਼ੀਨ ਲਿਆਂਦੀ ਨਵੀਂ, ਇਹ ਗੱਡੀ ਬੜੀ ਮਹਿੰਗੀ ਦਿੱਤੀ, ਦੋ ਹਜ਼ਾਰ ਦਾ ਮਾਡਲ ਹੀ ਦਿੱਤਾ ਉਹਨਾਂ। ਤੇ ਹੁਣ ਮੈਂ ਕਿਹਾ ਇੱਥੇ ਪਹਿਲਾਂ ਜੌਂਡੀਅਰ ਟਰੈਕਟਰ ਹੁੰਦਾ ਸੀ, ਉਹ ਟਰੈਕਟਰ ਹੁੰਦਾ ਸੀ ਆਪਣਾ ਜੌਂਡੀਅਰ, ਉਹਨੇ ਬੜੀ ਤਰੱਕੀ ਪਹਿਲਾਂ ਦਿੱਤੀ ਸਾਨੂੰ। ਹੁਣ ਇਸ ਕਰਕੇ ਜੌਂਡੀਅਰ ਫਿਰ ਲਾਤਾ। ਹੁਣ ਮੈਂ ਕਿਹਾ ਮਸ਼ੀਨਾਂ ਵਾਲੇ ਆ, ਮਸ਼ੀਨ ਹੀ ਲਾਈਏ ਗੱਡੀ 'ਚ, ਜਿਹੜਾ ਆਪਣਾ ਕੰਮ ਹੈ ਅਸਲੀ। ਚਲੋ ਠੀਕ ਹੈ ਵੀਰ ਜੀ, ਅੱਜ ਦਾ ਬਲੌਗ ਇੱਥੇ ਐਂਡ ਕਰਦੇ ਆ। ਧੰਨਵਾਦ ਮੇਰੇ ਵੀਰ ਸਾਰੇ, ਜਰੂਰ ਵੇਖਿਆ ਕਰੋ ਯਾਰ, ਫਿਰ ਕੀ ਤੁਹਾਡਾ ਨਿੱਕਾ ਭਰਾ ਆ ਮੈਂ। Okay bye, Tata.
ਭਾਵੇਂ ਰੱਖ ਲੈ
ਇਹ ਆਪਣਾ ਨਿੱਕਾ ਜਿਹਾ ਘਰ ਆ ਤੇ ਇਹ ਗੇਟ ਆ।
ਥੱਲੇ ਦੱਬ ਕੇ, ਵੇ ਕਿਉਂ ਤੁਰ ਗਏ ਕੱਲਿਆਂ ਛੱਡ ਕੇ।
ਇਹ ਮਸ਼ੀਨ ਰਿਪੇਅਰ ਆ, ਆਓ ਕਰਦੇ।
ਰਹਿਣ ਹੱਸਦੇ ਇਹਨਾਂ ਨੂੰ ਮੈਂ ਜਾਲਣਾ ਏ।